ਜ਼ਰੂਰਤ ਅਨੁਸਾਰ ਸਾਧਨਾਂ ਦੀ ਕਮੀ ਅਤੇ ਪਿਤਾ ਦੀ ਲੰਬੀ ਬਿਮਾਰੀ ਤੋਂ ਬਾਅਦ ਛੇ ਮਹੀਨੇ ਪਹਿਲਾਂ ਮੌਤ ਹੋ ਜਾਣ ਦੇ ਬਾਵਜੂਦ ਵੀ ਗੁਰਦਾਸਪੁਰ ਦਾ ਰਘੂ ਮਹਿਰਾ ਸਤਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਦੇ ਵਿੱਚ ਕੌਮੀ ਪੱਧਰ ਦਾ ਚੈਂਪੀਅਨ ਬਣ ਕੇ ਉੱਭਰਿਆ। ਰਘੂ ਦੇ ਪਿਤਾ, ਜੋ ਕਿ ਇੱਕ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਸਨ, ਛੇ ਮਹੀਨੇ ਪਹਿਲਾਂ ਬਿਮਾਰੀ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਕੋਚਾਂ ਨੇ ਉਸ ਵਿੱਚ ਲੁਕਿਆ ਇੱਕ ਚੋਟੀ ਦਾ ਖਿਡਾਰੀ ਵੇਖ ਲਿਆ ਸੀ। ਇਸ ਲਈ ਪਿਤਾ ਦੀ ਮੌਤ ਨੂੰ ਮਾਨਸਿਕ ਤੌਰ ਤੇ ਹਾਵੀ ਨਹੀਂ ਹੋਣ ਦਿੱਤਾ ਅਤੇ ਉਸਤਾਦਾਂ ਦੀ ਹੌਸਲਾ ਅਫਜ਼ਾਈ ਅਤੇ ਪੂਰੀ ਡਾਈਟ ਵਿੱਚ ਕੋਈ ਵੀ ਕਮੀ ਨਾ ਰਹਿਣ ਕਾਰਨ ਰਘੂ ਮਹਿਰਾ ਨੇ ਕੁਝ ਹੀ ਦਿਨ ਪਹਿਲਾਂ ਹੋਈਆਂ ਕੌਮੀ ਪੱਧਰੀ ਸਕੂਲ ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤ ਲਿਆ ਅਤੇ ਹੁਣ ਉਸ ਦੇ ਉਸਤਾਦ ਉਸ ਨੂੰ ਇੰਟਰਨੈਸ਼ਨਲ ਪੱਧਰ ਦਾ ਜੂਡੋ ਖਿਡਾਰੀ ਬਣਾਉਣ ਦੀ ਤਿਆਰੀ ਵੀ ਕਰਵਾ ਰਹੇ ਨੇ।
ਮੇਰਾ ਨਾਂ ਰਘੂ ਮਹਿਰਾ। ਮੈਂ ਮੈਂ ਸ਼ਕਰਗੜ੍ਹ D A V senior secondary school 'ਚ ਪੜ੍ਹਨ ਵਾਲਾ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਹੁਣ ਮੈਂ ਆਪਣਾ ਲੁਧਿਆਣੇ ਖੇਲ ਕੇ ਆਇਆ ਸਿਕਸਟੀ ਸੈਵਨ ਗੇਮਸ ਨੈਸ਼ਨਲ ਅਤੇ ਉਹ 'ਚ ਫੋਰਟੀ ਫਾਈਵ ਕਿਲੋ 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 ਵਰਗ 'ਚ ਮੇਰਾ ਗੋਲਡ ਆਇਆ ਪਹਿਲਾ ਸਥਾਨ।
ਤੇ ਕਿਹੜੀ ਕਿਹੜੀ ਟੀਮ ਨਾਲ ਤੁਹਾਡਾ ਮੈਚ ਹੋਇਆ ਹੁਣ ਤੱਕ?
ਮੇਰਾ ਮੇਰਾ ਹੋਇਆ ਸੀ, ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ।
ਕਿਹੜੀ ਕਿਹੜੀ ਸਟੇਟ?
ਮੇਰੇ ਮਨੀਪੁਰ ਸੀ, ਮਹਾਰਾਸ਼ਟਰ ਸੀ, ਆਂਧਰਾ ਪ੍ਰਦੇਸ਼ ਸੀ, ਆਪਣੇ ਦਿੱਲੀ ਸੀ, ਅਰੁਣਾਚਲ ਸੀ।
ਫਾਈਨਲ ਕਿਹਦੇ ਨਾਲ ਹੋਇਆ?
ਮੈਂ ਅਰੁਣਾਚਲ ਪ੍ਰਦੇਸ਼ ਨਾਲ ਜੀ।
ਕਿੰਨੇ ਸਕੋਰ ਨਾਲ ਹਰਾਇਆ?
ਮੈਂ ਉਸਨੂੰ ਚੋਕ, ਸਾਡੀ ਜੂਡੋ ਦੀ ਭਾਸ਼ਾ ਚੋਕ ਦੇ ਨਾਲ ਹਰਾਇਆ ਸੀ।
ਹੋਰ ਕੀ ਕੀ ਅਚੀਵਮੈਂਟ, ਕਿਹੜੇ ਕਿਹੜੇ ਮਤਲਬ ਮੈਡਲ ਜਿੱਤੇ?
ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ 'ਚ ਮੈਂ ਚੇਨਈ ਗਿਆ ਸੀ, ਉਹ 'ਚ ਵੀ ਮੇਰਾ ਫਸਟ ਮੈਡਲ ਆ।
ਕਿਸ ਕਿੰਨਾ ਦੇ ਸਮਾਂ ਦਿੰਦੇ ਪ੍ਰੈਕਟਿਸ ਨੂੰ, ਕਿਹੜੇ ਕਿਹੜੇ ਟਾਈਮ ਪ੍ਰੈਕਟਿਸ ਕਰਦੇ?
ਮੈਂ ਸਵੇਰੇ ਸਵੇਰੇ ਪੰਜ ਵਜੇ ਉੱਠ ਉੱਠਦਾ ਹਾਂ ਸਵੇਰੇ, ਮਤਲਬ ਕਿ ਇੱਥੇ ਇੱਥੇ ਹੀ ਆਉਂਦਾ ਮੈਂ, ਮਤਲਬ ਕਿ ਡੇਲੀ ਸਾਡੀ ਪ੍ਰੈਕਟਿਸ ਜਿਹੜਾ ਵੀ ਸਰ ਕਰਾਉਂਦੇ ਆ, ਉਹੀ ਕਰਵਾਉਂਦੇ ਆ ਸਾਨੂੰ ਜੋ ਕਰਵਾਉਂਦੇ।
ਕਿੰਨੀ ਦੇਰ ਹੋ ਗਈ ਜੂਡੋ ਕਰਦੇ ਆ?
ਸਾਨੂੰ ਹੋ ਗਿਆ ਸੱਤ ਸੱਤ ਅੱਠ ਸਾਲ ਹੋ ਗਏ ਸਾਨੂੰ।
ਕਿਉਂ ਆਏ ਜੂਡੋ?
ਜਦੋਂ ਪਾਪਾ ਪਾਪਾ ਦੇ ਕਾਰਨ ਆਏ ਸੀ ਆਪਾਂ, ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ।
ਪਾਪਾ ਖਿਡਾਰੀ?
ਹੋਰ ਕੌਣ ਕੌਣ ਗੇਮ ਕਰਦਾ?
ਪਾਪਾ ਖਿਲਾੜੀ ਸੀ ਸਾਡੇ, ਜੂਡੋ ਦੇ ਪਲੇਅਰ ਸੀ।
ਹੋਰ ਕੌਣ ਕੌਣ ਕਰਦਾ?
ਹੋਰ ਜੂਡੋ ਮੇਰਾ ਬ੍ਰਦਰ ਕਰਦਾ ਪਿਆ ਇਸ ਟਾਈਮ।
ਵੱਡਾ?
ਹਾਂਜੀ ਹਾਂਜੀ।
ਉਹਨੇ ਕੋਈ ਛੱਡਤੀ ਜੂਡੋ ਜਾਂ ਕਰਦਾ ਵਾ?
ਉਹ ਕਰਦੇ ਪਏ ਆ ਹਾਲੇ, ਮਤਲਬ ਕਿ ਹੁਣ ਸ਼ਾਸਤਰੀ ਸਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੂਨ ਇੰਟਰਨੈਸ਼ਨਲ ਸਕੂਲ ਲੱਗੇ ਦੇ ਕੋਚ।
ਕੀ ਏਮ ਹੈਗਾ ਆਪਣਾ?
ਮੈਂ ਇੰਟਰਨੈਸ਼ਨਲ ਮੈਡਲ।
ਉਹਦੇ ਵਾਸਤੇ ਕਿੰਨੀ ਕੁ ਪ੍ਰੈਕਟਿਸ ਕਰਦੇ?
ਜੀ ਸਾਨੂੰ ਮਤਲਬ ਕਿ ਪੂਰੀ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ ਇਸ ਟਾਈਮ।
ਰਘੂ ਮਹਿਰਾ ਜਿਹੜਾ ਸਤਾਹਠਵੀਆਂ ਸਕੂਲ ਨੈਸ਼ਨਲ ਗੇਮਸ ਦੇ ਵਿੱਚ ਜੋ ਲੁਧਿਆਣੇ ਹੋਈਆਂ ਸੀ, ਉਹ 'ਚੋਂ ਗੋਲਡ ਮੈਡਲ ਲੈ ਕੇ ਜਿੱਤੇ ਆ। ਗੋਲਡ ਮੈਡਲ ਜਿਹੜਾ ਆਉਣਾ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਜਦੋਂ ਪੱਚੀ ਸਟੇਟਾਂ ਆਈਆਂ ਹੋਣ, ਹਿੰਦੁਸਤਾਨ ਦੇ ਵਿੱਚੋਂ ਸਾਰੇ ਲੋਕ ਮੈਡਲ ਲੈ ਕੇ ਆਉਣ। ਇਹ ਮੈਡਲ ਉਸ ਸਮੇਂ ਆਇਆ ਜਦੋਂ ਰਘੂ ਮਹਿਰੇ ਦੇ ਫਾਦਰ ਦੀ ਛੇ ਮਹੀਨੇ ਪਹਿਲਾਂ ਇੱਕ ਲੰਮੀ ਬਿਮਾਰੀ 'ਚ ਕਿਡਨੀ ਫੇਲਰ ਦੇ ਨਾਲ ਮੌਤ ਹੋ ਗਈ ਤੇ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਚਾ ਇਹਦੇ ਚਾਚੇ ਦੀ, ਨੌਜਵਾਨ ਚਾਚੇ ਦੀ ਜਿਹੜੀ ਆ ਉਹ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ। ਤਾਂ ਘਰ ਦੇ ਵਿੱਚ ਬਹੁਤ ਹੀ ਗਮਗੀਨ ਮਾਹੌਲ ਸੀ। ਉਸ ਮਾਹੌਲ ਦੇ ਵਿੱਚ ਇਸ ਖਿਡਾਰੀ ਦਾ ਮਨੋਬਲ ਜਿਹੜਾ ਕਾਇਮ ਰਹਿਣਾ, ਆਪਣੇ ਫਾਦਰ, ਕਿਉਂਕਿ ਇਹਦਾ ਫਾਦਰ ਜਿਹੜਾ ਮਨੋਜ ਕੁਮਾਰ ਛੱਗੜ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ, ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ, ਪਰ ਕਿਉਂਕਿ ਘਰ ਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ, ਉਹ ਹਾਲਾਤਾਂ ਦੇ ਵਿੱਚੋਂ ਨਹੀਂ ਉਹ ਗੇਮ ਨੂੰ ਕਰ ਸਕਿਆ। ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ, ਦੋ ਬੱਚੇ ਸੀ ਉਹਦੇ, ਇੱਕ ਲਕਸ਼ੇ ਤੇ ਇੱਕ ਇਹ, ਇਹਨਾਂ ਦੋਨਾਂ ਨੂੰ ਲਿਆ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ। ਜਦੋਂ ਵੀ ਉਹ ਆਪਣਾ ਆਉਂਦੇ ਸੀ ਇੱਥੇ ਤਾਂ ਬਾਹਰ ਬਹਿੰਦੇ ਸੀ, ਬਿਮਾਰ ਹੋਣ ਦੀ ਹਾਲਤ 'ਚ ਵੀ ਉਹ ਰੋਜ਼ ਆਪਣੇ ਬੱਚੇ ਦੀ ਗੇਮ ਦੇਖਣ ਆਉਂਦੇ ਸੀ। ਤੇ ਹਾਲਾਤ ਇਹ ਨੇ ਕਿ ਘਰ ਦਾ ਜਿਹੜਾ ਜਿੰਨਾ ਵੀ ਸਰਮਾਇਆ ਸੀ, ਗਹਿਣਾ ਗੱਟਾ, ਉਹ ਲੰਮੀ ਬਿਮਾਰੀ ਦੇ ਵਿੱਚ ਦਵਾਈਆਂ ਦੀ ਭੇਟ ਚੜ੍ਹ ਗਿਆ। ਤੇ ਉਸ ਹਾਲਾਤ ਦੇ ਵਿੱਚ ਰਘੂ ਮਹਿਰਾ ਨੂੰ ਇੱਕ ਟਾਰਗੇਟ ਤੇ ਲਿਆ ਕੇ ਰੱਖਣ ਲਈ ਸਾਡੇ ਸੈਂਟਰ ਦੇ ਜਿੰਨੇ ਵੀ ਪੁਰਾਣੇ ਖਿਡਾਰੀ ਸੀ, ਸਾਡੇ ਜਿਹੜੇ ਕੋਚ ਸੀ ਜਾਂ ਹੋਰ ਪ੍ਰਬੰਧਕ ਟੀਮ ਸੀ, ਉਹ ਟੀਮ ਨੇ ਦਿਨ ਰਾਤ ਇੱਕ ਕੀਤਾ। ਇਹਨਾਂ ਦੇ ਪਰਿਵਾਰ ਦਾ ਜਿੰਨਾ ਵੀ ਜੋ ਵੀ ਅਸੀਂ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.